ਲਓ ਵੀ ਮਿੱਤਰੋ, ਆਪਾਂ ਲਾਏ ਨੇ ਆਲੂ, ਲਾਏ ਵੀ ਪਹਿਲੀ ਵਾਰ ਆ, ਲਾਏ ਵੀ ਬਾਈ ਆਪਾਂ 2 ਕਿੱਲੇ ਹੀ ਆ, ਇਦੂੰ ਵੱਧ ਲਾਏ ਨਹੀਂ, ਕਿਉਂਕਿ ਆਪਾਂ ਹੈਗੇ ਆ ਬਾਈ ਬੰਦੇ ਅਣਜਾਣ, ਆਲੂਆਂ ਬਾਰੇ ਆਪਾਂ ਨੂੰ ਨੌਲੇਜ ਹੈ ਨਹੀਂ ਸੀਗੀ। ਪਰ ਇੱਕ ਹੀ ਲਾ ਕੇ ਦੇਖਣੇ ਆ, ਮੈਂ ਕਿਹਾ ਵੀ ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਵੀ ਲਾ ਕੇ ਦੇਖ ਵੀ 2 ਕਿੱਲੇ ਹਨਾ ਵੀ ਹੁੰਦੇ ਚੱਲ ਵਧੀਆ ਨੇ। ਤੇ ਬਾਕੀ ਬਾਈ ਅੱਜ ਹੋ ਗਏ ਇਹਨੂੰ ਮੰਨ ਕੇ ਚੱਲੋ ਵੀ 19 ਦਿਨ, ਊਂ 18 ਦਿਨ ਮੰਨੇ ਜਾਂਦੇ ਆ, ਕਿਉਂਕਿ ਫਿਰ ਦੂਜੇ ਦਿਨ ਪਾਣੀ ਲਾਇਆ ਸੀਗਾ ਦੱਲੇ ਮੱਲੇ ਸਾਰੇ ਤਿਆਰ ਕਰਕੇ। ਤੇ ਹਜੇ ਛੋਟੇ ਛੋਟੇ ਆ ਤੇ ਆਲੂ। ਚਲੋ ਐ ਮੰਨ ਕੇ ਚੱਲੋ ਵੀ ਸਾਰਾ ਜਿੰਨਾ ਵੀ ਸੀਗਾ ਲਾਇਆ, ਸਾਰੀ ਬੇਲ ਆ ਗਈ, ਉਹ ਵਧੀਆ ਚਲੋ ਬਣ ਚੁੱਕੀ ਹੈ, ਛੋਟੀ ਆ, ਜਾਣੀ ਕਿ ਵੀ ਬੂਟਾ ਸਾਰਾ ਗਾ ਜਿਹੜਾ ਵੀ ਬਣ ਚੁੱਕਿਆ। ਤੇ ਆਹ ਦੇਖੋ, ਐਡਾ ਐਡਾ ਕੁ ਬੂਟਾ ਗਾ। ਤੇ ਬਾਕੀ ਆਪਾਂ ਸਪਰੇਅ ਲੱਗਣਾ ਸੀ ਕਰਨ, ਤੇ ਬਾਕੀ ਸਾਰੀ ਦਵਾਈ ਜਿਹੜੀ ਪਾਵਾਂਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲੀ ਸੁਪਰੇ ਆ ਬਾਈ, 18ਵੇਂ ਦਿਨ ਮੰਨ ਕੇ ਚੱਲੋ। ਤੇ ਹੁਣ ਜਿਹੜੀ ਦਵਾਈ ਪਾਉਣੀ ਆ, ਉਹ ਮੈਂ ਤੁਹਾਨੂੰ ਦਿਖਾਉਣ ਲੱਗਿਆ ਸਾਰੀ ਵੀਡੀਓ ਦੇ ਵਿੱਚ।
ਜਿਹੜਾ ਕੁਛ ਪਾਇਆ ਆਪਾਂ ਆਲੂਆਂ ਦੇ ਵਿੱਚ ਹਨਾ, ਉਹ ਤੁਹਾਨੂੰ ਮੈਂ ਸਾਰਾ ਦਿਖਾਉਣ ਲੱਗਿਆ ਗਾ।
ਤੇ ਇੱਕ ਤਾਂ ਆਪਾਂ ਆ ਦੇਖੋ, ਤੇ NPK ਦੇ ਪਾਏ ਆ ਤਿੰਨ ਪੈਕਟ। ਤੇ ਆਪਾਂ ਜਿਹੜਾ NPK ਆ, ਉਹਦੇ ਪਾਏ ਨੇ ਬਾਈ ਆਪਾਂ ਤਿੰਨ ਪੈਕਟ। ਤੇ ਬਾਕੀ ਆ ਗਿਆ ਬਾਈ M45, ਇਹ ਹੈਗਾ ਗਾ 75%। ਤੇ NPK ਘਾਟਾਂ ਘੂਟਾਂ ਵਾਸਤੇ ਆ। ਤੇ ਇੱਕ ਪਾਇਆ ਗਾ ਲਿਕੁਇਡ ਆਪਾਂ ਨੇ, ਇੱਕ ਆਹ ਲਿਕੁਇਡ ਜਿਹਾ ਪਾਇਆ, ਇਹ ਸਿਰਫ ਹੈਗਾ ਬਾਈ ਤੇਲੇ ਵਾਸਤੇ। ਇਹ ਚੀਜ਼ਾਂ ਨੇ, ਇਹ ਮੰਨ ਕੇ ਚੱਲੋ ਵੀ ਆਪਾਂ 19 ਦਿਨ ਹੋ ਗਏ ਤੇ 18ਵਾਂ ਦਿਨ ਸੀਗਾ ਅੱਜ। ਵੀ ਜਿਹੜਾ ਪਾਣੀ ਲਾਇਆ ਗਾ ਉਹ 18ਵੇਂ ਦਿਨ, ਮੰਨ ਲਾ ਵੀ 18ਵਾਂ ਦਿਨ ਮੰਨਿਆ ਜਾਂਦਾ ਗਾ ਪਾਣੀ ਤੋਂ ਲਾ ਕੇ ਆਪਾਂ। ਤੇ ਇੱਕ ਇਹ ਪਾਇਆ ਗਾ ਨਾਲ ਤੇਲੇ ਤੋਂ ਲਿਕੁਇਡ। ਬਸ ਇਹ ਪਹਿਲੀ ਸਪਰੇਅ ਆ ਬਾਈ ਆਲੂਆਂ ਤੇ ਜਿਹੜੀ ਆਪਾਂ ਲੱਗੇ ਆ ਕਰਨ। ਘੋਲੀ ਕਿਵੇਂ ਆਪਾਂ? ਆਪਾਂ ਲੈ ਲਿਆ ਤੱਤਾ ਪਾਣੀ, ਕਿਉਂਕਿ ਲਾਈਟ ਆਈ ਨਹੀਂ ਹੈਗੀ, ਰਾਤ ਨੂੰ ਆਉਂਦੀ ਆ। ਮੈਂ ਕਿਹਾ ਚੱਲ ਕਿਹੜਾ ਹਨਾ ਰਾਤ ਨੂੰ ਮੱਥਾ ਮਾਰੂ। ਹੁਣ ਜਿਹੜਾ ਤੱਤਾ ਪਾਣੀ ਲੈ ਕੇ ਆਪਾਂ ਇਹਦੇ ਵਿੱਚ 20 ਲੀਟਰ ਤੱਤਾ ਕਰ ਲਿਆ ਸੀ ਪਾਣੀ, ਉਹਦੇ ਵਿੱਚ ਜਿਹੜੀ ਦਵਾਈ ਸੀ ਬਾਈ ਘੋਲੀ ਆ, ਕਿਉਂਕਿ ਠੰਡਾ ਪਾਣੀ ਆ, ਉਹਦੇ ਵਿੱਚ ਹੁਣ ਜਿਹੜੀ ਦਵਾਈ ਹੈਗੀ ਆ ਉਹ ਨਹੀਂ ਘੁਲਦੀ ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਬਾਈ ਹੁਣ ਜਿੰਨੀਆਂ ਵੀ ਸਪਰੇਹਾਂ ਆਪਾਂ ਕਰਾਂਗੇ ਨਾ, ਓਨੀਆਂ ਹੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਪਹਿਲੀ ਸਪਰੇਅ ਆ ਤੇ ਇੱਕ ਤਾਂ NPK 19-19 ਪਾਇਆ, ਉਹ ਤਿੰਨ ਪੈਕਟ ਪਾਇਆ, ਕਿਉਂਕਿ 2 ਕਿੱਲੇ ਹੀ ਆਪਣੇ। ਆਪਾਂ ਪਾਇਆ ਡੇਢ ਪੈਕਟ ਕਿੱਲੇ ਦਾ। ਇੱਕ ਹੈਗਾ M45 ਤੇ 1 ਕਿਲੋ, ਉਹ 75% ਆ। ਤੇ ਇੱਕ ਆਪਾਂ ਬਸ ਮੰਨ ਕੇ ਚੱਲੋ ਵੀ ਆ ਤੇਲੇ ਤੋਂ ਪਾਇਆ, ਕਿਉਂਕਿ ਵੀ ਆ ਤੇਲਾ ਪੈ ਜਾਂਦਾ। ਆਪਾਂ ਲਾਏ ਪਹਿਲੀ ਵਾਰ ਹੀ ਆ, ਯਾਨੀ ਕਿ ਇੱਕ ਹੀ ਦੇਖ ਲੈਂਦੇ ਆ, ਜਿਵੇਂ ਕੋਈ ਦੱਸਦਾ ਆਪਾਂ ਉਵੇਂ ਉਵੇਂ ਸਪਰੇਹਾਂ ਕਰੀ ਜਾਵਾਂਗੇ, ਜਿੰਨਾ ਕੁ ਆਪਾਂ ਨੂੰ ਬਸ ਪਤਾ ਗਾ। ਤੇ ਇੱਕ ਵਾਰੀ ਐਂ ਹੁੰਦਾ ਵੀ ਡਰ ਜਿਹਾ ਲੱਗਦਾ ਹੁੰਦਾ ਵੀ ਖਬਰਾਂ ਵੀ ਘੱਟ ਹੋਏ ਆਲੂ ਜਾਂ ਨਾ ਕੋਈ ਹੋਰ ਨਾ ਕੋਈ ਫਾਲਟ ਪੈ ਜੇ। ਆਪਾਂ ਨੂੰ ਇਹ ਚੀਜ਼ ਬਾਰੇ ਹਜੇ ਘੱਟ ਪਤਾ ਹੈਗਾ। ਜਿੰਨੀਆਂ ਵੀ ਆਪਾਂ ਸਪਰੇਹਾਂ ਕਰਾਂਗੇ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਆਪਣੀ ਵੀਡੀਓ ਨੂੰ ਬਾਈ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਬਾਈ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।